ਅਨ ਘਰ ਮਨਾਰੀਨ ਰਾਮਤਾ ਛੋਕਰਡਾ ਜਮਤਾ ਛੋਕਰਡਾ ਅਨ ਘਰੇ ਦੂਜਣਿਉਰ ਬੇਹੂ ਦੁੱਧਾਂ ਦੀ ਤਾਇਨੇ ਵਾਛਰਡਾ ਪਰ ਮਾਗੂਏ ਮੋਹਰੇ ਨੀ ਵਾਨਾਰੇ ਆਵੇ ਮਹਿਮਾਨੋ ਆਂਗਣੇ ਕੇ ਵਾਇ ਦਿਵਸ ਦੀਪੋਲਾ ਦਿਵਸ ਦੀਪੋਲਾ

ਦੀ ਹੱਥੀਂ ਇਹ ਮਾਤੂ ਜਿਤਰਾ ਦੇ ਦੇਨ ਕੁਲ ਮਾ ਕੂਣਾ ਪਰਾ ਕੁਲ ਮਾ ਕੂਣਾ ਪਰਾ ਕੁਲ ਮਾ ਕੂਣਾ ਪਰਾ ਮਾ ਗੂਗੇ ਮੋਦਲੀ ਵਾਲਾਰੇ ਅਰ ਮਾ ਗੂਗੇ ਮੋਦਲੀ ਵਾਲਾਰੇ ਧੋਪ ਗੋਗਲ ਨਾਇ ਧਮ ਕੇ ਮਾ ਵਨ ਰਾਮ ਤੀ ਰਣ ਚੰਡੀ ਕਾ ਰਮ ਤੀ ਰਣ ਚੰਡੀ ਕਾ ਲੋਕ ਗੋਗਲ ਨਾ ਜਿ ਧਮ ਕੇ ਮਾਵਨ ਰਮ ਤੇ ਰਣ ਚੰਡੀ ਕਾ ਰਮ ਤੇ ਰਣ ਚੰਡੀ ਕਾ ਅਰ ਦੇਣੀ ਜੂਗੇ ਵੀ ਦੇ ਦੇ ਧਜਾ ਲਾ ਦੇਣੀ ਜੂਗੇ ਵੀ ਤੂੰ ਦੇ ਦੇ ਧਜਾ ਲਾ ਨਾ ਗਣੇ ਗੁਜਵਾਲਾ ਮਾਗੂ ਗੇ ਮੋਰ ਲੀ ਵਾਲਾ ਮਾਗੂ ਗੇ ਮੋਰ ਲੀ ਵਾਲਾ ਤਾਰਾ ਸ਼ਰਣ ਮਾਈ ਤੀਰਤ ਮਾਰੋ ਰੱਖ ਜੇ રાખજે રૂપાલા તારા શરણ માહિતી રૂપાલાસ મળે જીવન જોતું સુખ ને સોગાળા માગું એમ હોરલી વાળા ગોકુળ ની વાળા અરે એમ હોરલી વાળા આલુ મારગ માં

કાન રાધાની જોડી છે કેવી ને મૂર્તિ મરમાળા મૂર્તિ મરમાળા હર ચાર ਗੋਸਮਰੂ ਜਨਨ ਕਵੀ ਰਾਮ ਗੋਸਮਰੂ ਗੋਵਿੰਦ ਗਜ਼ਾਲਾ ਮਾਗੂ ਗੇੰਮੋਰ ਜੀਵਾ ਏ ਮਾਗੂ ਗੇੰਮੋਰ ਜੀਵਾ